ਇੱਕ ਦਿੱਲੀ ਦਾ ਕੋਈ ਗਾਉਣ ਵਾਲਾ ਹੈ, ਦੁੱਖ ਇਹ ਹੋਇਆ ਵੀ ਉਹਨੇ ਸਿਰ ਤੇ ਪੱਗ ਬੱਧੀ ਹੋਈ ਹੈ, ਨਾ ਉਹਨੇ ਰੱਖਿਆ ਆਪਣਾ ਬੂਰਾ, ਉਹ ਜਿਵੇਂ ਉਹ ਲਲਕਾਰਾ ਜਿਹਾ ਮਾਰਦੇ ਨੇ ਨਾ, ਹੁਣ ਮੈਂ ਤਾਂ ਇੱਥੇ ਬੋਲ ਕੇ ਦੱਸ ਵੀ ਨਹੀਂ ਸਕਦਾ, ਆਉਂਦਾ ਹੈਗਾ ਮੈਂ ਮੈਨੂੰ। ਉਹਨੇ ਨਾ ਹੀ ਉਹ ਰੱਖਿਆ, ਉਹਨੇ ਗਾਣਾ ਕੱਢਿਆ ਵੈਸਟ ਦਿੱਲੀ, ਉਹਨੇ ਇੰਨੀ ਖੱਚ ਮਾਰੀ ਹੈ, ਕਹਿੰਦਾ ਹੁਣ ਮੈਂ ਸ਼ੀਸ਼ਾ ਪਿਆਵਾਂਗਾ। ਮੇਰੀ ਸਭ ਨੂੰ ਬੇਨਤੀ, ਜਿਹੜੇ ਮੇਰੀ ਬੇਨਤੀ ਸੁਣਦੇ ਹੋਣ, ਉਸ ਬੱਚੇ ਨੂੰ ਸਮਝਾਓ ਵੀ ਕਾਕਾ ਜਾਂ ਤੇ ਪੱਗ ਲਾਹ ਦੇ ਤੇ ਆਪਣਾ ਨਾਮ ਹੀ ਕੋਈ ਹੋਰ ਰੱਖ ਲੈ, ਕੀ ਫਰਕ ਪੈਂਦਾ ਇੱਥੇ? ਪਰ ਜੇ ਸਿੱਖਾਂ ਦਾ ਬੱਚਾ ਹੈ, ਸਿਰ ਤੇ ਦਸਤਾਰ ਹੈ, ਤੂੰ ਗਾ ਗਾਣੇ ਬੜੇ ਲੋਕਾਂ ਨੇ ਗਾਏ ਨੇ, ਪਰ ਸ਼ੀਸ਼ੇ ਦਾ ਅਰਥ ਹੁੰਦਾ ਹੁੱਕਾ। ਕਹਿੰਦਾ ਜੀ ਮੈਂ ਸਭ ਨੂੰ ਸ਼ੀਸ਼ਾ ਪਿਆਵਾਂਗਾ, ਹੁੱਕਾ ਪਿਆਵਾਂਗਾ, ਤੈਨੂੰ ਸ਼ਰਮ ਨਹੀਂ ਆਉਂਦੀ? ਉਹਦੇ ਮਾਂ-ਬਾਪ ਤੱਕ ਵੀ ਮੇਰੀ ਆਵਾਜ਼ ਪਹੁੰਚਾਇਓ ਜੇ। ਸਿੱਖਾਂ ਦੇ ਬੱਚਿਆਂ ਨੂੰ ਸ਼ੋਭਾ ਨਹੀਂ ਦਿੰਦਾ ਮੂੰਹ ਸਿਰ ਮਨਾ, ਜਾਂ ਜਿਹੜੀ ਮਰਜ਼ੀਆਂ ਨਮਾਜ਼ਾਂ ਕਲਮਾ ਪੜ੍ਹ, ਸਾਨੂੰ ਕੀ ਇਤਰਾਜ਼ ਹੈ ਤੇਰੇ ਤੇ? ਪਰ ਸਿਰ ਤੇ ਗੁਰੂ ਦੀ ਦਸਤਾਰ ਬੰਨ੍ਹ ਕੇ, ਪਹਿਲੀ ਗੱਲ ਤੇ ਤੂੰ ਆਪਣਾ ਨਾਂ ਵੇਖ, ਉਹ ਬੂਆ ਕੋਈ ਇਹ ਕੋਈ ਨਾਂ ਹੈ ਕੋਈ? ਚੰਗਾ ਹੁੰਦਾ ਉਹਦੇ ਮਾਂ ਪਿਓ ਦਾ ਨਾਂ ਸ਼ੈਤਾਨ ਰੱਖ ਦਿੰਦੇ ਜੰਮਣ ਲੱਗਿਆ। ਜ਼ਰੂਰ ਉਹਦਾ ਨਾਂ ਗੁਰੂ ਦੇ ਅੱਖਰ ਤੋਂ ਰੱਖਿਆ ਗਿਆ ਹੋਏਗਾ। ਪੁੱਤਰਾ ਉਹ ਨਾਂ ਆਪਣਾ ਰੱਖ, ਸੋਹਣੇ ਸੋਹਣੇ ਗਾਣੇ ਗਾ। ਬੜੀ ਲੋਕ ਸਭਿਅਤਾ ਦੀ ਗੱਲ ਕਰਦੇ ਨੇ, ਤੂੰ ਵੀ ਕਰ। ਕਲਚਰ ਦੀ ਗੱਲ ਕਰਦੇ ਨੇ, ਤੂੰ ਵੀ ਕਰ। ਪਰ ਇੰਨੀ ਗੰਦੀ ਗੱਲ ਤੇ ਨਾ ਕਰਨਾ ਵੀ ਤੂੰ ਸਿੱਖਾਂ ਦੇ ਬੱਚਿਆਂ ਨੂੰ ਹੁੱਕੇ ਪਿਆਏਗਾ ਤੂੰ। ਨਾ ਭਾਈ, ਇਹ ਦੁਸ਼ਟਾਂ ਦੀ ਸੰਗਤ ਦਾ ਤੁਹਾਨੂੰ ਤਿਆਗ ਕਰਨਾ ਪਏਗਾ।